ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਸਾਥੀਓ, ਅੱਜ ਆਪਣੀ ਟੀਮ ਪਹੁੰਚੀ ਹੈ ਆਪਣੇ ਨਵੇਂ ਪਿੰਡ ਦੀ ਨੁਹਾਰ ਲੈ ਕੇ, ਪਿੰਡ ਹਿਉਂ ਦੀ ਸਰਦਲ ਤੇ। ਇਸ ਟਾਈਮ ਆਪਾਂ ਖੜੇ ਹੋਏ ਹਾਂ ਲੱਖ ਦਾਤਾ ਪੀਰ ਦੇ ਦਰਬਾਰ ਤੇ, ਜਿੱਥੋਂ ਅੱਜ ਆਪਾਂ ਅੱਜ ਦੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਪਿੰਡ ਤਹਿਸੀਲ ਬੰਗਾ ਤੋਂ ਸਿਰਫ ਦੋ ਕਿਲੋਮੀਟਰ ਦੀ ਵਿੱਥ ਤੇ ਸੁਸ਼ੋਭਿਤ ਹੈ। ਇਤਿਹਾਸਕਾਰਾਂ ਦੀ ਮੰਨੀਏ ਤਾਂ ਇਸ ਪਿੰਡ ਨੂੰ ਰਾਜਾ ਭਰਥਰੀ ਜੀ ਦੀ ਸ਼ੋਭ ਪ੍ਰਾਪਤ ਹੈ। ਆਪਾਂ ਰਾਜਾ ਭਰਥਰੀ ਜੀ ਦੇ ਦਰਬਾਰ ਦੇ ਦਰਸ਼ਨ ਵੀ ਕਰਾਂਗੇ, ਤੁਹਾਨੂੰ ਪਿੰਡ ਦਾ ਹੋਰ ਇਤਿਹਾਸ ਤੋਂ ਵੀ ਆਪਾਂ ਜਾਣੂ ਕਰਵਾਵਾਂਗੇ। ਇੱਥੇ ਦੀਆਂ ਜੋ ਕਮੀਆਂ ਪੇਸ਼ੀਆਂ ਆ, ਕੋਸ਼ਿਸ਼ ਕਰੂੰਗਾ ਵੀ ਉਹ ਵੀ ਆਪਾਂ ਆਪਣੇ ਸਾਥੀਆਂ ਦੇ, ਆਪਣੇ ਪਰਿਵਾਰਕ ਮੈਂਬਰਾਂ ਦੇ ਸਨਮੁਖ ਕਰੀਏ। ਆਓ ਆਪਾਂ ਗੇੜਾ ਮਾਰਦੇ ਹਾਂ ਪਿੰਡ ਹਿਉਂ ਤੇ ਪ੍ਰੋਗਰਾਮ ਹੈ ਆ ਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਪਿੰਡ ਦੀ ਦਿੱਖ ਨੂੰ ਚਾਰ ਚੰਦ ਲਾਉਂਦਾ ਹੋਇਆ ਪਿੰਡ ਦਾ main gate N R I ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਜਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਪਿੰਡ ਦਾ ਮੇਨ ਬੱਸ ਅੱਡਾ ਸਾਫ, ਸਵਾਰੀਆਂ ਦੇ ਬੈਠਣ ਲਈ ਇੰਤਜ਼ਾਮ, ਖੂਬਸੂਰਤ ਨਜ਼ਾਰਾ ਪੇਸ਼ ਕਰਦਾ ਹੋਇਆ। ਜੇ ਆਪਾਂ ਪਿੰਡ ਦੇ ਅੰਕੜਿਆਂ ਤੇ ਝਾਤ ਪਾਈਏ ਤਾਂ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਮਰਦਮਸ਼ੁਮਾਰੀ ਕੀ ਕਹਿੰਦੀ ਹੈ? ਕੁੱਲ ਪਿੰਡ ਦੀ ਆਬਾਦੀ ਛੱਬੀ ਸੌ ਸੋਲਾਂ ਅੰਕਿਤ ਕੀਤੀ, ਇਹਨਾਂ ਦੇ ਵਿੱਚੋਂ ਤੇਰਾਂ ਸੌ ਚੌਦਾਂ ਮਰਦ ਤੇ ਤੇਰਾਂ ਸੌ ਦੋ ਵੋਟਰ ਇਸ ਜਨਗਣਨਾ ਦੇ ਵਿੱਚ ਅੰਕਿਤ ਕੀਤੇ ਗਏ। ਇਹ ਪਿੰਡ ਦਾ ਮੇਨ ਰੋਡ ਜਿਹੜਾ ਪਿੰਡ ਦੇ ਅੰਦਰੋਂ ਦੀ ਗੁਜ਼ਰਦਾ, ਪੁਰਾਣੀ ਮਸਜਿਦ ਉਹ ਵੀ ਤੁਹਾਡੀ ਸਕਰੀਨ ਤੇ।
ਜੇ ਆਪਾਂ ਸਿੱਧ ਬਾਬਾ ਚੰਨੋ ਬਾਲੀ ਜੀ ਦੀ ਅਸਥਾਨ, ਲੱਖ ਦਾਤਾ ਪੀਰ ਜੀ ਦਾ ਸਥਾਨ, ਇੱਥੋਂ ਦੇ ਗੱਦੀ ਨਸ਼ੀਨ ਸੋਢੀ ਸ਼ਾਹ ਜੀ, ਉਹ ਵੀ ਤੁਹਾਨੂੰ ਦਰਸ਼ਨ ਦੇਣਗੇ। ਤੁਹਾਡੀ ਸਕਰੀਨ ਤੇ ਸੋਢੀ ਸ਼ਾਹ ਜੀ ਦਰਬਾਰ ਦੇ ਅੰਦਰ ਬੈਠੇ ਹੋਏ ਗੱਦੀ ਨਸ਼ੀਨ ਲੱਖ ਦਾਤਾ ਪੀਰ ਦੇ ਅਸਥਾਨ ਤੇ। ਬਾਬਾ ਬਾਲਕ ਨਾਥ ਦੀ ਗੁਫਾ, ਜਿੱਥੇ ਕਿ ਹਰ ਸਾਲ ਮਾਰਚ ਮਹੀਨੇ ਦੋ ਰੋਜ਼ਾ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ। ਜੇ ਆਪਾਂ ਪਿੰਡ ਦੇ ਵਿੱਦਿਅਕ ਅਦਾਰਿਆਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ co education primary school, co education ਸਰਕਾਰੀ ਮਿਡਲ ਸਕੂਲ ਅਤੇ ਤਿੰਨ ਆਂਗਣਵਾੜੀ ਸੈਂਟਰ ਵੀ ਛੋਟੇ ਬੱਚਿਆਂ ਵਾਸਤੇ ਸਰਕਾਰ ਵੱਲੋਂ ਇਸ ਪਿੰਡ ਨੂੰ ਮੁਹੱਈਆ ਕਰਾਏ ਗਏ ਨੇ। ਗੁੱਗਾ ਜਾਹਰ ਪੀਰ ਜੀ ਦਾ ਦਰਬਾਰ, ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ, ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਉਹਦਾ ਬਾਹਰੀ ਗੇਟ ਕੁਛ ਰੰਗ ਅੰਦਰੋਂ ਵੀ, ਹਾਂ ਅੰਦਰੋਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ।
ਤੁਸੀਂ ਦੇਖ ਰਹੇ ਹੋ ਸਰਬ ਸੰਝਾ ਪਾਲ ਟੀਵੀ। ਸਾਥੀਓ, ਯਾਦ ਰੱਖੋ, ਪਾਲ ਟੀਵੀ ਤੇ ਜੋ ਵੀ ਅੰਕੜੇ ਨਸ਼ਰ ਕੀਤੇ ਜਾਂਦੇ ਹਨ, ਪਾਲ ਟੀਵੀ ਉਹਨਾਂ ਦੀ ਪੁਸ਼ਟੀ ਨਹੀਂ ਕਰਦਾ। ਉਹਨਾਂ ਦੀ ਪੁਸ਼ਟੀ ਵਾਸਤੇ ਤੁਸੀਂ ਸੰਬੰਧਿਤ ਸਰਕਾਰੀ ਡਿਪਾਰਟਮੈਂਟ ਨਾਲ ਕੰਟੈਕਟ ਕਰ ਸਕਦੇ ਹੋ। ਰੋਜ਼ਾ ਪੰਜ ਪੀਰ ਦਰਬਾਰ, ਜਿਸ ਵੇਲੇ ਵੀਡੀਓ ਲਈ ਗਈ ਧੁੰਦ ਦਾ ਮੌਸਮ ਹੋਣ ਕਾਰਨ ਧੁੰਦਲੀਆਂ ਤਸਵੀਰਾਂ, ਇਹ ਨਜ਼ਦੀਕ ਤੋਂ ਤਸਵੀਰ ਖਿੱਚੀ ਗਈ ਦਰਬਾਰ ਪੰਜ ਪੀਰ। ਡਾਕਘਰ ਪਿੰਡ ਦੇ ਵਿੱਚ ਸਥਿਤ ਹੈ, ਡਾਕਘਰ ਦੀ ਤਸਵੀਰ। ਬਾਬਾ ਨੱਥੂ ਸ਼ਾਹ ਦੀ ਮਜ਼ਾਰ ਤੁਹਾਡੀ ਸਕਰੀਨ ਤੇ। ਜੇ ਆਪਾਂ ਪਿੰਡ ਦੀਆਂ ਵੋਟਾਂ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਕੁੱਲ ਇੱਕੀ ਸੌ ਤੇਰਾਂ ਵੋਟਰ ਦਰਜ ਹਨ। ਦੋ ਹਜ਼ਾਰ ਤੇਈ ਦੀ ਵੋਟਰ ਸੂਚੀ ਦੇ ਅਨੁਸਾਰ ਦੋ ਹਜ਼ਾਰ ਕੈਨਰਾ ਬੈਂਕ ਦੀ ਬ੍ਰਾਂਚ ਤੁਹਾਡੀ ਸਕਰੀਨ ਤੇ। ਕੁੱਲ ਦੋ ਹਜ਼ਾਰ ਇੱਕ ਸੌ ਤੇਰਾਂ ਵੋਟਰ ਇਸ ਪਿੰਡ ਦੇ ਵਿੱਚ ਹਨ। ਦੋ ਬੂਥ ਆ, ਦੋ ਪੋਲਿੰਗ ਸਟੇਸ਼ਨ ਇੱਥੇ ਬਣਦੇ ਆ ਹਰ ਇਲੈਕਸ਼ਨ ਵਾਸਤੇ। ਇੱਕ ਚੌਂਹਠ ਨੰਬਰ ਜੋ ਪੋਲਿੰਗ ਸਟੇਸ਼ਨ ਹੈ, ਜੇ ਆਪਾਂ ਉਹਦੀ ਵੋਟਾਂ ਦੀ ਗਿਣਤੀ ਕੀਤੀ ਜਾਵੇ ਤਾਂ ਇੱਕ ਹਜ਼ਾਰ ਉਣੰਜਾ, ਜਿਨ੍ਹਾਂ ਦੇ ਵਿੱਚੋਂ ਪੰਜ ਸੌ ਬਵੰਜਾ ਮਰਦ ਅਤੇ ਚਾਰ ਸੌ ਸਤਾਨਵੇਂ ਇਸਤਰੀ ਵੋਟਰ ਦਰਜ ਹਨ। ਅਤੇ ਦੂਸਰਾ ਵੋਟਰ ਨੰਬਰ ਪੋਲਿੰਗ ਸਟੇਸ਼ਨ ਨੰਬਰ ਪੈਂਹਠ, ਉਹਦੇ ਵਿੱਚ ਕੁੱਲ ਇੱਕ ਹਜ਼ਾਰ ਚੌਂਹਠ ਵੋਟਰ ਦਰਜ ਨੇ, ਜਿਨ੍ਹਾਂ ਵਿੱਚੋਂ ਪੰਜ ਸੌ ਅੱਸੀ ਮਰਦ ਅਤੇ ਚਾਰ ਸੌ ਚੁਰਾਸੀ ਇਸਤਰੀ ਵੋਟਰ ਦਰਜ ਹਨ। ਸਕਰੀਨ 'ਤੇ ਬੰਗਾ ਰੋਡ 'ਤੇ ਸਥਿਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਰ।
ਪੁੰਨ ਜਠੇਰਿਆਂ ਦਾ ਅਸਥਾਨ ਬੰਗਾ ਰੋਡ ਤੇ ਸਥਿਤ। ਜਠੇਰੇ ਭੂਨਪਾਲ ਦਰਬਾਰ ਦਾ ਮੁੱਖ ਗੇਟ ਜੋ ਕਿ ਰੋਡ ਦੇ ਉੱਪਰ ਹੀ ਉਸਾਰਿਆ ਗਿਆ ਹੈ, ਉਹਦੀ ਤਸਵੀਰ। ਜਿਮ ਘਰ ਨੌਜਵਾਨਾਂ ਵਾਸਤੇ, ਸਿਹਤ ਵਾਸਤੇ, ਇਹ ਵੀ ਐਨ ਆਰ I ਵੀਰਾਂ ਵੱਲੋਂ ਪਿੰਡ ਦੇ ਵਿੱਚ ਜਿਮ ਜਿਹੜਾ ਬਣਾਇਆ ਗਿਆ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਆਪਣੇ ਕਸਰਤਾਂ ਸਿਹਤਾਂ ਬਣਾ ਸਕਣ। ਝੂਲੇ ਬੱਚਿਆਂ ਵਾਸਤੇ ਜਿਮ ਦੇ ਨਜ਼ਦੀਕ ਹੀ ਲਗਾਏ ਗਏ ਆ। ਹਜ਼ਰਤ ਨੌ ਗਜ਼ਾ ਜੀ ਦੀ ਮਜ਼ਾਰ ਬੱਦੀ ਮੱਠ ਵਾਲੀ ਰੋਡ ਤੇ ਸਥਿਤ ਇਸ ਮਜ਼ਾਰ ਦਾ ਦ੍ਰਿਸ਼, ਹਜ਼ਰਤ ਸੁਲੇਮਾਨ ਨੌ ਗਜ਼ ਪੀਰ ਜੀ। ਬਾਬਾ ਜਵਾਹਰ ਸਿੰਘ ਜੀ ਦਾ ਸਥਾਨ, ਜਿਸ ਨੂੰ ਰਾਜਾ ਸਾਹਿਬ ਜੀ ਦਾ ਸਥਾਨ ਵੀ ਕਹਿੰਦੇ ਆ, ਬੌੜੀ ਸਾਹਿਬ ਵੀ ਕਹਿੰਦੇ ਆ, ਗੋਬਿੰਦਪੁਰ ਰੋਡ ਤੇ ਸੁਸ਼ੋਭਿਤ ਖੂਬਸੂਰਤ ਇਮਾਰਤ, ਝੂਲਦੇ ਹੋਏ ਨਿਸ਼ਾਨ ਸਾਹਿਬ, ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦਾ ਅਸਥਾਨ ਗੋਬਿੰਦਪੁਰ ਰੋਡ ਤੇ ਸੁਸ਼ੋਭਿਤ ਹੈ। ਉਸ ਦਾ main gate, main entry point ਅਸਥਾਨ ਦਾ।
ਡਰੋਨ ਦੁਆਰਾ ਪੂਰੇ ਪਿੰਡ ਦੀ ਤਸਵੀਰ ਲਈ ਗਈ ਹੈ। ਸਾਫ਼ ਮੌਸਮ ਦੇ ਵਿੱਚ ਖੂਬਸੂਰਤ ਆਲਮ ਖੂਬਸੂਰਤ ਨਜ਼ਾਰਾ ਤੁਹਾਡੀ ਸਕਰੀਨ ਤੇ, ਡਰੋਨ ਦੇ ਦੁਆਰਾ ਲਈਆਂ ਗਈਆਂ ਤਸਵੀਰਾਂ। ਕਲੋਨੀਆਂ ਦੇ ਵਿੱਚ ਸੁਸ਼ੋਭਿਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਇਹ ਵੀ ਪੱਦੀ ਮੱਠ ਵਾਲੀ ਰੋਡ ਤੇ ਸਥਿਤ ਹੈ। ਵਾਟਰ ਸਪਲਾਈ ਦਾ ਦਫ਼ਤਰ, ਜਿੱਥੋਂ ਕਿ ਪਿੰਡ ਨੂੰ ਸਾਫ਼ ਸੁਥਰੇ ਪਾਣੀ ਦੀ ਸਪਲਾਈ ਕੀਤੀ ਜਾਂਦੀ ਹੈ। ਸਰਕਾਰੀ ਮਿਡਲ ਸਕੂਲ, ਉਸ ਦਾ ਮੇਨ ਗੇਟ। ਕੋਸ਼ਿਸ਼ ਕਰਾਂਗਾ ਸਕੂਲ ਦਾ ਅੰਦਰੂਨੀ ਦ੍ਰਿਸ਼ ਵੀ ਤੁਹਾਡੀ ਨਜ਼ਰ ਕੀਤਾ ਜਾਵੇ, ਕੋਸ਼ਿਸ਼ ਕਰਾਂਗਾ ਮੈਂ। ਅਗਰ ਗੇਟ ਖੁੱਲ੍ਹਾ ਹੋਇਆ ਤਾਂ ਜ਼ਰੂਰ ਤਸਵੀਰਾਂ ਲੈਣ ਦੀ ਕੋਸ਼ਿਸ਼ ਕਰਾਂਗਾ। ਦੂਸਰੀ ਸਾਈਡ 'ਤੇ ਪਿੰਡ ਦਾ ਗੇ ਸਕੂਲ ਦਾ ਗੇਟ, ਗੌਰਮੈਂਟ ਮਿਡਲ ਸਕੂਲ ਹਿਉਂ। ਕੰਧਾਂ 'ਤੇ ਉੱਕਰੀਆਂ ਗਈਆਂ ਖੂਬਸੂਰਤ ਤਸਵੀਰਾਂ। ਇਹ ਅੰਦਰੂਨੀ ਤਸਵੀਰਾਂ ਸਕੂਲ ਦੀਆਂ। ਡਿਸਪੈਂਸਰੀ, ਇਹ ਪਿੰਡ ਵਿੱਚ ਡਿਸਪੈਂਸਰੀ ਜੋ ਉਹਦਾ ਦ੍ਰਿਸ਼। ਗੁਰਦੁਆਰਾ ਸਿੰਘ ਸਭਾ, ਇਹ ਘਾਟੀ 'ਤੇ ਸਥਿਤ ਹੈ ਜੀ ਗੁਰਦੁਆਰਾ ਸਿੰਘ ਸਭਾ। ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ ਪੁਆਇੰਟ।
ਘਾਟੀ ਦੇ ਉੱਪਰ ਸਥਿਤ ਕਿਲ੍ਹਾ, ਇਤਿਹਾਸਕਾਰ ਦੱਸਦੇ ਨੇ ਕਿ ਇਸ ਕਿਲ੍ਹੇ 'ਤੇ ਦੂਰਬੀਨਾਂ ਦੁਆਰਾ ਮੋਰਚਾਬੰਦੀ ਕੀਤੀ ਜਾਂਦੀ ਸੀ ਅਤੇ ਪੂਰੇ ਪਿੰਡ ਦੀ ਜਿਹੜੀ ਉਹ ਰਖਵਾਲੀ ਕੀਤੀ ਜਾਂਦੀ ਸੀ। ਇਹ ਵੀ ਡਰੋਨ ਦੁਆਰਾ ਲਈਆਂ ਗਈਆਂ ਤਸਵੀਰਾਂ। ਗੁਰਦੁਆਰਾ ਸਾਹਿਬ ਨਜ਼ਰੀ ਪੈ ਰਿਹਾ। ਕੋਸ਼ਿਸ਼ ਕੀਤੀ ਗਈ ਹੈ ਹਰ ਐਂਗਲ ਤੋਂ ਪਿੰਡ ਦੀ ਤਸਵੀਰ ਤੁਹਾਡੀ ਨਜ਼ਰ ਕੀਤੀ ਜਾਵੇ, ਖਾਸ ਕਰਕੇ ਐਨ ਆਰ ਆਈ ਭਰਾਵਾਂ ਵਾਸਤੇ। ਮਾਤਾ ਰਾਣੀ ਜੀ ਦਾ ਮੰਦਰ ਇੱਥੇ ਹੀ ਨਾਲ ਦੀ ਨਾਲ ਹੀ ਰਾਜਾ ਭਰਥਰੀ ਜੀ ਦਾ ਵੀ ਦਰਬਾਰ ਹੈ। ਇਹ ਵੀ ਘਾਟੀ ਦੇ ਉੱਪਰ ਮੌਜੂਦ ਨੇ ਦੋ ਧਾਰਮਿਕ ਸਥਾਨ, ਮਾਤਾ ਰਾਣੀ ਦਾ ਮੰਦਰ ਅਤੇ ਰਾਜਾ ਭਰਥਰੀ ਦਾ ਦਰਬਾਰ। ਇਹ ਹੈ ਜੀ ਰਾਜਾ ਭਰਥਰੀ ਜੀ ਦਾ ਦਰਬਾਰ। ਦਰਸ਼ਨ ਦਰਸ਼ਨ ਕਰ ਸਕਦੇ ਹੋ ਤੁਸੀਂ ਇਸ ਦਰਬਾਰ ਦੇ। ਸੇਵਾ ਸੰਭਾਲ ਕਰਦੇ ਹੋਏ ਪੰਡਤ ਜੀ, ਉਹ ਵੀ ਨਜ਼ਰੀਂ ਪੈ ਰਹੇ ਨੇ। ਇਹ ਵੀ ਪਿੰਡ ਦੀ ਤਸਵੀਰ ਤੁਹਾਡੀ ਨਜ਼ਰ। ਮੰਦਰ ਦਾ ਆਲਾ ਦੁਆਲਾ। ਜੇ ਆਪਾਂ ਪਿੰਡ ਦੀ ਤਰਾਸਦੀ ਦੀ ਗੱਲ ਕਰੀਏ ਤਾਂ ਪਿੰਡ ਦੇ ਬਿਲਕੁਲ ਵਿੱਚ ਦੀ ਇੱਕ ਬਹੁਤ ਹੀ ਗੰਦਾ ਨਾਲਾ, ਜਿਹੜਾ ਕਿ ਸ਼ਹਿਰ ਬੰਗਾ ਦਾ ਸੀਵਰੇਜ ਦਾ ਪਾਣੀ ਜਿਹੜਾ ਉਹ ਇਸ ਨਾਲੇ ਦੇ ਥਰੂ ਪਿੰਡ ਦੇ ਨਾਲੋਂ ਨਾਲ ਗੁਜ਼ਰਦਾ ਹੈ, ਜਿਹਦੇ ਰਾਹੀਂ ਕਿ ਪਿੰਡ ਦੀ ਜਿਹੜੀ ਸ਼ੋਭਿਤ ਹੈ, ਉਹ ਪਲੀਤ ਹੋ ਰਹੀ ਹੈ, ਜਿੱਥੇ ਮੱਖੀਆਂ ਮੱਛਰਾਂ ਨੇ ਆਪਣਾ ਵਾਸ ਕੀਤਾ ਹੋਇਆ ਹੈ, ਉੱਥੇ ਹੀ ਇਸ ਗੰਦੇ ਪਾਣੀ ਵਿੱਚ ਪਲਦੇ ਹੋਏ ਜ਼ਹਿਰੀਲੇ ਜੀਵ ਜੰਤੂ, ਉਹਨਾਂ ਨੇ ਵੀ ਨਜ਼ਦੀਕ ਰਹਿੰਦੇ ਘਰਾਂ ਵਾਲਿਆਂ ਦਾ ਜੀਣਾ ਦੁੱਭਰ ਕੀਤਾ ਹੋਇਆ ਹੈ। ਸੋ ਪਿੰਡ ਵਾਸੀਆਂ ਵੱਲੋਂ ਸਰਕਾਰ ਅੱਗੇ ਪੁਰਜ਼ੋਰ ਅਪੀਲ ਹੈ ਕਿ ਇਸ ਨਾਲੇ ਨੂੰ ਅੰਡਰਗਰਾਊਂਡ ਕੀਤਾ ਜਾਵੇ।